ਮੈਮ, ਕਿਸ ਤਰੀਕੇ ਨਾਲ ਜਿਹੜਾ ਇੱਕ ਵੱਡਾ ਪਰਦਾਫਾਸ਼ ਕੀਤਾ ਗਿਆ, ਜਿੱਥੇ ਨਕਲੀ ਵੈਪਨ ਜਿਹੜੇ ਲਾਇਸੈਂਸ ਬਣਾਏ ਜਾ ਰਹੇ ਸੀ, ਕਿਸ ਤਰੀਕੇ ਨਾਲ ਕਿੰਨੇ ਦੋਸ਼ੀ ਕਾਬੂ ਕੀਤੇ?
ਇੱਕ ਇਹ ਫੇਕ ਆਰਮ ਲਾਇਸੈਂਸਸ ਦਾ ਰੈਕੇਟ ਹੈ, ਜਿਹੜਾ ਕਿ ਅੰਮ੍ਰਿਤਸਰ ਕਮਿਸ਼ਨਰੇਟ ਦੇ ਰੈਜ਼ੀਡੈਂਟ ਸੀਗੇ, ਜਿਹੜੇ ਕ੍ਰਿਮੀਨਲ ਸੀ, ਉਹ ਆਪਣਾ ਆਧਾਰ ਕਾਰਡ ਬਦਲ ਕੇ, ਫੋਰਜਰੀ ਕਰਾ ਕੇ ਆਰਮਸ ਲਾਇਸੈਂਸ ਬਣਵਾਉਂਦੇ ਸੀਗੇ।
ਪੰਜਾਬ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ, ਜਿੱਥੇ ਗੱਲ ਕਰੀਏ ਫੇਕ ਆਰਮਸ ਜਿਹੜੇ ਲਾਇਸੈਂਸ ਬਣਾਏ ਜਾ ਰਹੇ ਸੀ। ਵਧੇਰੇ ਚਰਚਾ ਲਈ ਸਾਡੇ ਨਾਲ ਦਰਪਨ ਆਹਲੂਵਾਲੀਆ ਮੌਜੂਦ ਨੇ, ਗੱਲਬਾਤ ਕਰਾਂਗੇ। ਮੈਮ, ਕਿਸ ਤਰੀਕੇ ਨਾਲ ਜਿਹੜਾ ਇੱਕ ਵੱਡਾ ਪਰਦਾਫਾਸ਼ ਕੀਤਾ ਗਿਆ, ਜਿੱਥੇ ਨਕਲੀ ਵੈਪਨ ਜਿਹੜੇ ਲਾਇਸੈਂਸ ਬਣਾਏ ਜਾ ਰਹੇ ਸੀ, ਕਿਸ ਤਰੀਕੇ ਨਾਲ ਕਿੰਨੇ ਦੋਸ਼ੀ ਕਾਬੂ ਕੀਤੇ ਗਏ?
ਥਾਣਾ ਗੇਟ ਹਕੀਮਾ ਦੀ ਟੀਮ ਨੇ ਇਹ ਪਰਦਾਫਾਸ਼ ਕੀਤਾ ਹੈਗਾ। ਇੱਕ ਇਹ ਫੇਕ ਆਰਮ ਲਾਇਸੈਂਸਸ ਦਾ ਰੈਕੇਟ ਹੈ, ਜਿਹੜਾ ਕਿ ਅੰਮ੍ਰਿਤਸਰ ਕਮਿਸ਼ਨਰੇਟ ਦੇ ਰੈਜ਼ੀਡੈਂਟ ਸੀਗੇ, ਜਿਹੜੇ ਕ੍ਰਿਮੀਨਲ ਸੀ, ਉਹ ਆਪਣਾ ਆਧਾਰ ਕਾਰਡ ਬਦਲ ਕੇ, ਫੋਰਜਰੀ ਕਰਾ ਕੇ ਆਰਮਸ ਲਾਇਸੈਂਸ ਬਣਵਾਉਂਦੇ ਸੀਗੇ। ਇਹਦੇ ਵਿੱਚ ਟੋਟਲ ਅਸੀਂ 8 ਗ੍ਰਿਫਤਾਰੀਆਂ ਹੁਣ ਤੱਕ ਪਾ ਲਈਆਂ ਨੇ। 6 ਤਾਂ ਉਹ ਨੇ ਜਿਹੜੇ ਫਰਜ਼ੀ ਲਾਇਸੈਂਸ ਵਾਲੇ ਸੀ, ਬਾਕੀ ਦੇ 2 ਹੈਗੇ ਨੇ ਜਿਹੜਾ ਐਕਚੁਅਲੀ ਮੇਨ ਰੈਕੇਟਸ ਚਲਾ ਰਹੇ ਸਨ।
ਮੈਮ, ਜਦੋਂ ਆਪਾਂ ਲਾਇਸੈਂਸ ਬਣਵਾਉਣਾ ਹੁੰਦਾ ਤੇ ਵਿੱਚ ਬੜੇ ਇੱਕ ਪ੍ਰੋਸੀਜਰ ਆਉਂਦੇ ਨੇ, ਵੈਰੀਫਾਈ ਹੁੰਦਾ ਹੈ, ਇਨਵੈਸਟੀਗੇਸ਼ਨ ਹੁੰਦੀ ਹੈ, ਤਾਂ ਉਹ ਕਿਸ ਨੂੰ ਕਿਸ ਤਰੀਕੇ ਨਾਲ ਪਾਰ ਕਰਦੇ ਸਨ?
ਜੀ ਨਹੀਂ, ਇਹ ਸਾਰਾ ਬਾਈਪਾਸ ਕਰ ਦਿੰਦੇ ਸਨ। ਇਹਨਾਂ ਦੇ ਕੋਲ ਐਡੀਟਿੰਗ ਸੌਫਟਵੇਅਰ ਸੀਗੇ। ਜਿਹੜਾ ਇਹਨਾਂ ਦਾ ਸੇਵਾ ਕੇਂਦਰ ਦਾ ਇੰਚਾਰਜ ਹੈਗਾ, ਉਹ ਇੱਕ ਇਹਨਾਂ ਨੂੰ ਖਟੜਾ ਜਿਹਾ ਤਿਆਰ ਕਰਕੇ, ਉਹ 'ਚੋਂ ਐਡਿਟ ਵਗੈਰਾ ਕਰਕੇ, ਸਟੈਂਪ, ਹੋਲੋਗ੍ਰਾਮ, QR code ਜੋ ਵੀ ਹੁੰਦਾ ਹੈਗਾ ਇੱਕ ਲਾਇਸੈਂਸ ਨੂੰ ਆਥੈਂਟੀਕੇਟ ਕਰਨ ਲਈ, ਉਹ ਸਭ ਫਰਜ਼ੀ ਹੁੰਦਾ ਸੀ।
ਤੇ ਮੈਮ, ਜਿਹੜੇ ਲੋਕ ਇਹਨਾਂ ਕੋਲੋਂ ਖਰੀਦਦੇ ਸਨ, ਨਕਲੀ ਲਾਇਸੈਂਸ ਬਣਵਾਉਂਦੇ ਸਨ, ਉਹਨਾਂ ਨੂੰ ਵੀ ਕਾਬੂ ਕੀਤਾ ਗਿਆ ਕਿ ਜਿਨ੍ਹਾਂ ਨੇ ਖਰੀਦੇ ਕੁਝ ਰਹਿੰਦੇ ਨੇ ਕਾਬੂ ਕਰਨਾ?
ਜੀ ਬਿਲਕੁਲ, ਜਿਵੇਂ ਇਹ ਜਿਹੜਾ ਪੂਰਾ ਸਕੈਮ ਹੈ, ਇਹਦਾ ਕਾਫੀ ਵੱਡਾ ਮੈਗਨੀਟਿਊਡ ਹੈਗਾ, ਪਰ ਅਸੀਂ 6 ਆਲਰੇਡੀ ਫੜ ਚੁੱਕੇ ਆਰਮਸ ਲਾਇਸੈਂਸੀਜ਼, ਹੋਰ ਵੀ ਫੜਾਂਗੇ। ਪਰ ਸਾਡਾ ਮੇਨ ਮੋਟਿਵ ਇਹ ਹੈਗਾ ਕਿ ਐਕਚੁਅਲ ਜਿਹੜਾ ਇਹ ਰੈਕੇਟ ਚਲਾ ਰਹੇ ਸੀਗੇ, ਜਿਹੜੇ ਮੇਨ ਦੋਸ਼ੀ ਹੈਗੇ ਨੇ ਕਿੰਗਪਿਨ, ਉਹਨਾਂ ਨੂੰ ਫੜਿਆ ਜਾਵੇ।
ਕਿੰਨੇ ਸਾਲ ਤੋਂ ਮੈਮ ਹੁਣ ਜੇ ਹੀ ਕੰਮ ਹੋ ਰਿਹਾ ਕਿ ਕਾਫੀ ਲੰਬੇ ਸਮੇਂ ਤੋਂ ਜਿਹੜਾ ਕੀਤਾ ਜਾ ਰਿਹਾ?
ਇਸ ਸੰਬੰਧੀ ਇਹ ਗੱਲ ਸਾਹਮਣੇ ਆਈ ਹੈ ਕਿ ਪਹਿਲਾਂ ਵੀ ਉਸ ਜ਼ਿਲ੍ਹੇ 'ਚ ਦੋ ਪਰਚੇ ਹੋ ਚੁੱਕੇ ਨੇ ਦਰਜ, ਪਰ ਜਿਹੜਾ ਇਹ ਕਰੰਟ ਗਿਰੋਹ ਚੱਲਦਾ ਪਿਆ, ਅਜੇ ਮਾਸਟਰਮਾਈਂਡ ਕਾਬੂ ਕਰਨਾ ਬਾਕੀ ਹੈਗਾ, ਪਰ ਇਹਦੇ ਜਿਹੜੇ ਅੱਗੇ ਕਰਿੰਦੇ ਨੇ, ਉਹਨਾਂ ਦੀ ਮੁੱਢਲੀ ਪੁੱਛਗਿੱਛ ਵਿੱਚ ਆਇਆ ਕਿ ਇਹ ਤਕਰੀਬਨ 1.5-2 ਸਾਲਾਂ ਤੋਂ ਚੱਲ ਰਿਹਾ।
ਜਿਹੜੇ ਮੈਮ ਲੋਕ ਅਜੇ ਕਾਬੂ ਕੀਤੇ ਗਏ ਨੇ, ਜਿਹੜੇ ਦੋਸ਼ੀ ਨੇ, ਉਹਨਾਂ ਤੇ ਪਹਿਲੇ ਵੀ ਕੋਈ ਪਰਚੇ ਨੇ ਕਿ ਨਵੇਂ ਪੈਸਿਆਂ ਦੇ ਲਾਲਚ ਦੇ ਵਿੱਚ ਜਿਹੜਾ ਕੰਮ ਕਰ ਰਹੇ ਸੀ?
ਜਿਵੇਂ ਮੈਂ ਪਹਿਲਾਂ ਦੱਸਿਆ ਕਿ ਜਿਹੜੇ ਤਾਂ ਆਰਮਸ ਲਾਇਸੈਂਸੀਜ਼ ਨੇ, ਉਹਨਾਂ ਦੇ ਤਾਂ ਨੈਚੁਰਲੀ ਪਰਚੇ ਨੇ, ਤਦੇ ਉਹ ਇਸ ਰੂਟ ਤੇ ਚੱਲੇ ਨੇ, ਤੇ ਜਿਹੜੇ ਬਾਕੀ ਐਕਚੁਅਲ ਮੇਨ ਰੈਕੇਟ ਚਲਾ ਰਹੇ ਸੀਗੇ, ਇਹਨਾਂ ਤੇ ਇਹ ਪਹਿਲੀ ਵਾਰ ਪਰਚਾ ਹੋਇਆ।
ਮੈਮ, ਜਦੋਂ ਗਨ ਹਾਊਸ ਦੇ ਵਿੱਚੋਂ ਗਨ ਖਰੀਦੀ ਦੀ ਹੈ ਤਾਂ ਉਹ ਕਾਫੀ ਜਿਹੜੇ ਸਵਾਲ ਕਰਦੇ ਨੇ, ਠੀਕ ਹੈ, ਕਈ ਲੰਬੇ ਪ੍ਰੋਸੀਜਰ ਹੁੰਦੇ ਆ, ਲਾਇਸੈਂਸ ਚੈੱਕ ਕਰਦੇ ਨੇ, ਉਹਨਾਂ ਦੇ ਵਿੱਚ ਉਹਨਾਂ ਨੂੰ ਪਤਾ ਨਹੀਂ ਲੱਗਦਾ ਸੀ ਕਿ ਸੱਚੀ ਗਲਤ ਹੈਗਾ, ਫੇਕ ਹੈਗਾ, ਕੁਝ ਇਨਵੈਸਟੀਗੇਸ਼ਨ?
ਜੀ ਨਹੀਂ, ਉਹਨਾਂ ਦਾ ਵੀ ਆਪਣਾ ਇੱਕ ਪ੍ਰੋਸੈਸ ਹੁੰਦਾ ਹੈਗਾ। ਉਹ ਆਨਲਾਈਨ ਜਿਹੜਾ ਡੀਸੀ ਆਫਿਸ ਦਾ ਸਰਕਾਰੀ ਰਿਕਾਰਡ ਹੁੰਦਾ ਹੈ, ਉਹ 'ਚੋਂ ਇਹ ਵਾਚ ਕੇ ਦੇਖ ਸਕਦੇ ਨੇ ਕਿ ਐਕਚੁਅਲ ਆਥੈਂਟਿਕ ਆਰਮਸ ਲਾਇਸੈਂਸ ਹੈ ਕਿ ਨਹੀਂ, ਤੇ ਅਸੀਂ ਉਸ ਐਂਗਲ ਤੇ ਵੀ ਵਰਕਆਊਟ ਕਰ ਰਹੇ ਹਾਂ ਤੇ ਜਲਦੀ ਤੁਹਾਨੂੰ ਇੱਕ ਨਵਾਂ ਅਪਡੇਟ ਦੇਵਾਂਗੇ।
ਲੱਗਦਾ ਮੈਮ ਕੋਈ ਜਾਂ ਸੇਵਾ ਕੇਂਦਰ ਦੀ ਗੱਲ ਕਰੀਏ, ਡੀਸੀ ਦਫ਼ਤਰ ਤੋਂ ਵੀ ਕੋਈ ਮਿਲੀ ਭੁਗਤ ਹੋ ਸਕਦੀ ਹੈ?
ਬਿਲਕੁਲ ਜੀ, ਸਾਰੇ ਸਟੇਕ ਹੋਲਡਰਸ ਤੇ ਸਾਡੀ ਚੁਕੰਨੀ ਨਜ਼ਰ ਹੈਗੀ ਹੈ। Investigation is going on.
ਤੇ ਮੈਮ, ਜਿਹੜੇ ਲਾਇਸੈਂਸ ਵਾਲੇ ਹਥਿਆਰ ਹੈਗੇ ਸਨ, ਇਹ ਕਿਤੇ ਕ੍ਰਿਮੀਨਲ ਰਿਕਾਰਡ ਨੂੰ ਹੋਰ ਵੀ ਵਰਤੇ ਜਾਂਦੇ ਸਨ ਕਿ ਛੋਟੇ ਮੋਟੇ ਲੜਾਈ ਝਗੜੇ ਤੱਕ ਹੀ ਸੀਮਿਤ?
ਲੜਾਈ ਝਗੜਾ, ਦੜਾ ਸੱਟਾ, 307 ਦੇ ਪਰਚੇ ਵੀ ਇਹਨਾਂ ਤੇ ਦਰਜ ਨੇ।
ਤਾਂ ਹੁਣ ਇਨਵੈਸਟੀਗੇਸ਼ਨ ਜਦੋਂ ਉਹਨਾਂ ਨੂੰ ਕਾਬੂ ਕਰ ਲਿਆ ਗਿਆ, ਕਿਹੜੇ ਪਰਚੇ ਦਰਜ ਕੀਤੇ ਗਏ ਨੇ?
ਇਹਨਾਂ ਤੇ ਜੀ ਚੀਟਿੰਗ ਤੇ ਫੋਰਜਰੀ ਦਾ, ਯਾਨੀ ਕਿ ਫਰਜੀ ਡਾਕੂਮੈਂਟ ਬਣਾਉਣ ਦੀ ਧਾਰਾਵਾਂ ਲਾਈਆਂ ਗਈਆਂ ਨੇ।
ਤਾਂ ਹੋਰ ਇਹਨਾਂ ਦੇ ਨਾਲ ਸਾਥੀ ਕਾਬੂ ਹੋਣ ਦੀ ਸੰਭਾਵਨਾ ਹੈਗੀ?
ਜੀ ਬਿਲਕੁਲ, ਤਫਤੀਸ਼ ਜਾਰੀ ਹੈ, ਅਸੀਂ ਜਲਦੀ ਤੁਹਾਨੂੰ ਅਪਡੇਟ ਸ਼ੇਅਰ ਕਰਾਂਗੇ।
ਤਾਂ ਬਿਲਕੁਲ ਇੱਕ ਵੱਡੀ ਕਾਮਯਾਬੀ ਪੰਜਾਬ ਪੁਲਿਸ ਨੂੰ ਮਿਲੀ ਹੈ, ਜਿੱਥੇ ਕਿ ਫੇਕ ਆਰਮਸ ਲਾਇਸੈਂਸ ਬਣਾਉਣ ਵਾਲੇ ਜਿਹੜੇ ਲੋਕ ਨੇ, ਇੱਕ ਵੱਡਾ ਗਿਰੋਹ ਦਾ ਜਿਹੜਾ ਪਰਦਾਫਾਸ਼ ਕੀਤਾ ਗਿਆ। ਤਾਂ ਹੁਣ ਦੇਖਣਾ ਹੈਗਾ ਕਿ ਹੋਰ ਇਹਨਾਂ ਦੇ ਕਿੰਨੇ ਸਾਥੀ ਨੇ ਤੇ ਉਹਨਾਂ ਨੂੰ ਵੀ ਜਲਦ ਜਿਹੜਾ ਕਾਬੂ ਕਰ ਲਿਆ ਜਾਏਗਾ। ਕੈਮਰਾ ਪਰਸਨ ਦੇ ਨਾਲ ਵਿਸ਼ਾਲ ਮਿਸ਼ਰਾ, Hot News India, Amritsar.
Commissionerate police ਦੇ ਸਾਡੇ SHO gate Hakima ਇਹ ਕੋਈ ਮੁਕੱਦਮੇ ਦੀ ਤਫਤੀਸ਼ ਕਰ ਰਹੇ ਸੀ, ਜਿਨ੍ਹਾਂ ਦੀ ਸੁਪਰਵਿਜ਼ਨ ACP central ਤੇ ADCP ਜਿਹੜੇ 1 ਦਰਪਨ ਆਹਲੂਵਾਲੀਆ ਜੀ ਕਰ ਰਹੇ ਸੀ। ਉਸ ਤਫਤੀਸ਼ ਦੇ ਦੌਰਾਨ ਇਹਨਾਂ ਨੂੰ ਇਨਵੈਸਟੀਗੇਸ਼ਨ ਦੌਰਾਨ ਇੱਕ ਕੋਈ ਸ਼ੱਕ ਜ਼ਾਹਰ ਹੋਇਆ ਤੇ ਨਾਲ ਇਹਨਾਂ ਨੂੰ ਇਨਫੋਰਮੇਸ਼ਨ ਮਿਲੀ ਵੀ ਕੁਝ ਵਿਅਕਤੀ ਜਿਹੜੇ ਅੰਮ੍ਰਿਤਸਰ ਦੇ ਵਿਅਕਤੀ ਨੇ, ਉਹ ਰਲ ਕੇ, ਉਹਨਾਂ ਦਾ ਇੱਥੋਂ ਦਾ ਕੋਈ ਕ੍ਰਿਮੀਨਲ ਰਿਕਾਰਡ ਹੈਗਾ, ਇੱਥੇ ਉਹਨਾਂ ਦੇ ਲਾਇਸੈਂਸ ਕਿਸੇ ਕਾਰਨ ਕਰਕੇ ਨਹੀਂ ਬਣ ਸਕਦੇ, ਉਹ ਤਰਨਤਾਰਨ ਡਿਸਟ੍ਰਿਕਟ ਦੇ ਉੱਥੋਂ ਦੇ ਕਿਸੇ ਵਿਅਕਤੀਆਂ ਦੇ ਨਾਲ ਰਲ ਕੇ ਆਪਣੇ ਫੇਕ ਆਰਮਜ਼ ਲਾਇਸੈਂਸ ਤਿਆਰ ਕਰਦੇ ਨੇ ਤੇ ਉਹ ਲੈ ਕੇ ਆਪਣੇ ਵੈਪਨ ਉਹਨਾਂ ਦੇ ਚੜਾਉਂਦੇ ਨੇ। ਉਹਨਾਂ ਦਾ ਇਹਨਾਂ ਨੇ ਮੁਕੱਦਮਾ ਦਰਜ ਕਰਕੇ ਫਰਦਰ ਇਨਵੈਸਟੀਗੇਸ਼ਨ ਦੌਰਾਨ ਇਹ ਗੱਲ ਪਾਈ ਵੀ ਇੱਕ ਫੋਟੋਸਟੇਟ ਸ਼ਾਪ ਹੈ ਜਿਹੜਾ ਸੁਵਿਧਾ ਕੇਂਦਰ ਤਰਨਤਾਰਨ ਦੇ ਬਾਹਰ ਹੈਗਾ, ਇਵੇਂ ਇੱਕ ਸੇਵਾ ਕੇਂਦਰ ਦਾ ਇੱਕ ਉਹਨਾਂ ਦਾ ਡਿਸਟ੍ਰਿਕਟ ਮੈਨੇਜਰ ਹੈਗਾ ਤੇ ਇੱਕ ਉਹਨਾਂ ਦਾ ਹੋਰ ਕਰਮਚਾਰੀ ਆ, ਉਹ ਆਪਣੇ ਆਪ ਇੱਥੋਂ ਦੇ ਵਿਅਕਤੀਆਂ ਦੇ ਜਾਅਲੀ ਆਧਾਰ ਕਾਰਡ ਬਣਵਾ ਕੇ, ਉੱਥੇ ਜਾਅਲਸਾਜ਼ੀ ਕਰਕੇ, ਫੇਕ ਆਰਮਜ਼ ਲਾਇਸੈਂਸ ਤਿਆਰ ਕਰਕੇ ਇਹਨਾਂ ਨੂੰ ਦਿੰਦੇ ਸੀ ਤੇ ਇਹ ਉਹਦੇ ਦੇ ਆਧਾਰ ਤੇ ਜਿਹੜਾ ਇਹ ਬੰਦੇ ਆ ਜਿਹੜੇ ਇਹ ਆਪਣਾ ਅਸਲਾ ਖਰੀਦਦੇ ਸੀ, ਅਸਲਾ ਖਰੀਦ ਕੇ ਉਹਦੇ ਚੜ੍ਹਾ ਲੈਂਦੇ ਸੀ। ਉਸ ਲੜੀ ਦੇ ਵਿੱਚ ਇਹਨਾਂ ਨੇ ਤਫਤੀਸ਼ ਕਰਕੇ ਅਜਿਹੇ 6 ਜਿਹੜੇ ਲਾਇਸੈਂਸ ਆ, ਉਹ ਸਾਬਤ ਹੋ ਗਏ ਵੀ ਇਹ ਜਾਅਲੀ ਨੇ, ਉਹਨਾਂ ਨੇ ਤਿਆਰ ਕਰਵਾਏ ਨੇ। ਇਹਨਾਂ ਨੇ ਉਸ 6 ਲਾਇਸੈਂਸਾਂ ਤੇ 7 ਜਿਹੜੇ ਵੈਪਨ ਆ, ਉਹ ਇਹਨਾਂ ਨੇ ਉਹ ਰਿਕਵਰ ਕਰਕੇ, ਉਹ ਡਰਾਈਵਿੰਗ ਜਿਹੜੇ ਅਸਲਾ ਲਾਇਸੈਂਸ ਸੀਗੇ ਉਹ ਵੀ ਰਿਕਵਰ ਕਰ ਲਏ ਨੇ ਤੇ ਉਹਦੇ ਵਿੱਚੋਂ ਲੈਪਟਾਪ, ਹੋਰ ਜਿਹੜੇ ਫੌਜ ਲਾਇਸੈਂਸ, ਜਿਹੜੇ ਸੌਫਟਵੇਅਰ ਦੀਆਂ ਹੋਰ ਕਾਪੀਆਂ ਸੀ, ਉਹ ਇਹਨਾਂ ਨੇ ਰਿਕਵਰ ਕਰ ਲਈਆਂ। ਇਹ ਤਫਤੀਸ਼ ਕਰ ਰਹੇ ਨੇ। ਇਹਦੇ 'ਚ ਇਹਨਾਂ ਨੇ ਕੁੱਲ 8 ਬੰਦੇ ਅਰੈਸਟ ਕਰ ਲਏ ਨੇ, ਜਿਨ੍ਹਾਂ 'ਚੋਂ 6 ਬੰਦੇ ਨੇ ਜਿਹੜੇ ਲਾਇਸੈਂਸ ਹੋਲਡਰਸ ਨੇ, ਜਿਨ੍ਹਾਂ ਨੇ ਜਾਅਲੀ ਲਾਇਸੈਂਸ ਇਹ ਜਾਣਦੇ ਹੋਏ, ਪਤਾ ਹੁੰਦੇ ਹੋਏ ਵੀ ਉੱਥੋਂ ਦੇ ਵਸਨੀਕ ਨਹੀਂ, ਇਹ ਅੰਮ੍ਰਿਤਸਰ ਦੇ ਵਸਨੀਕ ਨੇ ਤੇ ਇਹ ਉੱਥੇ ਆਪਣੇ ਲਾਇਸੈਂਸ ਬਣਵਾ ਰਹੇ ਨੇ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ। ਇੱਕ ਬਲਜੀਤ ਸਿੰਘ ਜਿਹੜਾ ਕਿ ਪ੍ਰਾਈਵੇਟ ਸਾਈਬਰ ਕੈਫੇ ਓਨਰ ਆ, ਉਹ ਜਿਹੜਾ ਆਰਮਜ਼ ਲਾਇਸੈਂਸਾਂ ਦੇ ਆਧਾਰ ਕਾਰਡ ਦੇ ਜਿਹੜੇ ਫਰਜ਼ੀ ਜਿਹੜੇ ਉਹ ਉੱਥੇ ਡਾਕੂਮੈਂਟ ਤਿਆਰ ਕਰਦਾ ਸੀ, ਉਹਨੂੰ ਗ੍ਰਿਫਤਾਰ ਕਰ ਲਿਆ। ਇਸੇ ਤਰ੍ਹਾਂ ਹਰਪਾਲ ਸਿੰਘ ਆ, ਜਿਹੜਾ ਉੱਥੇ ਸੇਵਾ ਕੇਂਦਰ ਦਾ EMPLOYEE ਸੀ, 2018 ਤੋਂ ਸੇਵਾ ਕੇਂਦਰ ਡਿਸਟ੍ਰਿਕਟ ਤਰਨਤਾਰਨ ਪਿੱਦੀ ਵਿਖੇ ਕੰਮ ਕਰਦਾ ਸੀਗਾ। ਇਹਨਾਂ ਨੇ ਟੋਟਲ 8 ਬੰਦੇ ਜਿਹੜੇ ਆ ਉਹ ਗ੍ਰਿਫਤਾਰ ਕਰ ਲਏ ਤੇ ਉਹਨਾਂ ਦਾ ਇੱਕ ਮੈਨੇਜਰ ਹੈ ਸੂਰਜ ਭੰਡਾਰੀ, ਜਿਹੜਾ ਕਿ ਕਿੰਗ ਪਿਨ ਹੈ ਇਸ ਦਾ, ਉਹ ਨੋਮੀਨੇਟ ਕਰ ਲਿਆ, ਉਹ ਭੱਜਿਆ ਹੋਇਆ, ਉਹਨੂੰ ਜਲਦੀ ਗ੍ਰਿਫਤਾਰ ਕਰ ਲਾਂਗੇ। ਇਸ ਤਰ੍ਹਾਂ ਉਹਦੀ ਗ੍ਰਿਫਤਾਰੀ ਤੋਂ ਬਾਅਦ ਹੋਰ ਕਿੰਨੇ ਜਿਹੜੇ ਜਾਅਲੀ ਜਿਹੜੇ ਲਾਇਸੈਂਸ ਬਣਾਏ ਨੇ, ਕਿੰਨੇ ਕਿਹਨੇ ਵੈਪਨ ਚੜਾਏ ਨੇ ਤੇ ਹੋਰ ਕੌਣ-ਕੌਣ ਇਨਵੋਲਵਡ ਹੈਗਾ, ਉਹ ਇਹਦੀ ਅਸੀਂ ਫੋਰੈਂਸਿਕ ਤੇ ਟੈਕਨੀਕਲ ਇਨਵੈਸਟੀਗੇਸ਼ਨ ਦੌਰਾਨ ਹੋਰ ਜੋ ਵੀ ਤੱਥ ਸਾਹਮਣੇ ਆਉਣਗੇ, ਉਹ ਇਨਵੈਸਟੀਗੇਸ਼ਨ ਦੌਰਾਨ ਕੇਸ ਫਾਈਲ ਤੇ ਲੈ ਕੇ ਉਹਨਾਂ ਵਿਰੁੱਧ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ।
ਸਰਕਲ
ਤਰਨਤਾਰਨ ਪੁਲਿਸ ਨੇ ਨਹੀਂ, ਇਹ ਸਾਡਾ ਪੁਰਾਣਾ ਹੈਗਾ। ਤਰਨਤਾਰਨ ਪੁਲਿਸ ਨੇ ਜਿਹੜੇ ਫੜੇ ਨੇ ਉਹ ਦੋ ਬੰਦੇ ਇਹਨਾਂ ਦੇ ਹੀ ਫਰਦਰ ਜਿਹੜੇ ਕੋਈ ਹੋਰ ਉਹਨਾਂ ਦਾ ਡਿਫਰੈਂਟ ਹੋਣਾਗਾ, ਉਹਦਾ ਇਹਦੇ ਨਾਲ ਕੋਈ ਤਾਲੁਕ ਨਹੀਂ। ਉਹਨਾਂ ਨੂੰ ਕੋਈ ਡਿਫਰੈਂਟ ਇਨਫੋਰਮੇਸ਼ਨ ਦੇ ਆਧਾਰ ਤੇ ਜਿਹੜੀ ਕਾਰਵਾਈ ਕੀਤੀ ਉਹ ਡਿਫਰੈਂਟ ਕੀਤੀ ਆ, ਪਰ ਜਿਹੜੇ ਸਾਡੇ ਜਿਹੜੇ ਹੈਗੇ ਨੇ ਮੇਨ ਜਿਹੜੇ ਕਿੰਗ ਪਿਨ ਨੇ ਇਹ ਬੰਦੇ ਜਿਹੜੇ ਸਾਨੂੰ ਇਹਨਾਂ ਦੀ ਨੌਲੇਜ ਆ, ਉਹਨਾਂ ਨੇ ਕੀ ਕੀਤਾਗਾ, ਉਹਨਾਂ ਕੋਲ ਕੋਈ ਅਲੱਗ ਇਨਫੋਰਮੇਸ਼ਨ ਆ ਜਾਂ ਉਹਨਾਂ ਦਾ ਕੀ ਰਿਕਵਰੀ ਹੋਈ ਆ, ਇਹ ਤਰਨਤਾਰਨ ਦੱਸ ਸਕਦਾ।
ਉਹ ਵੀ ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ, ਜਿਹਨਾਂ ਜਿਹਨਾਂ ਬੰਦੇ ਦੇ ਨਾਮ ਨੋਮੀਨੇਟ ਕੀਤੇ ਗਏ, ਉਹਨਾਂ ਨੇ ਵੀ ਉਹਨਾਂ ਦੇ ਅੰਦਰੋਂ ਹੀ ਸਾਰਾ ਕੁਝ ਕੀਤਾ।
ਬਿਲਕੁਲ ਠੀਕ ਆ, ਹੋ ਸਕਦਾ ਪੈਰਲਲ ਉਹਨਾਂ ਕੋਲੇ ਕੋਈ ਹੋਰ ਲੀਡਸ ਹੋਵੇ, ਉਹਨਾਂ ਕੋਲ ਜਾਅਲੀ ਲਾਇਸੈਂਸਾਂ ਦਾ ਕੋਈ ਇਨਫੋਰਮੇਸ਼ਨ ਹੋਵੇ, ਉਹਨਾਂ ਨੇ ਆਪਦੀ ਕਾਰਵਾਈ ਇੰਡੀਪੈਂਡੈਂਟਲੀ ਉਹਨਾਂ ਨੇ ਕੀਤੀ ਆ। ਜਿਹੜੀ ਸਾਡੀ ਕਾਰਵਾਈ ਆ ਸਾਨੂੰ ਉਹਦੀ ਨੌਲੇਜ ਆ, ਅਸੀਂ ਉਹ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ।
ਚਲੋ ਸਾਹਿਬ, ਜਿਹੜੇ ਡੀਸੀ ਆਫਿਸ ਦੇ ਮੈਂਬਰ ਲਗਾਏ ਹੋਏ ਨੇ, ਡੀਸੀ ਸਾਹਿਬ ਨੇ ਇਸ ਚੀਜ਼ ਬਾਰੇ ਸਾਨੂੰ ਦੱਸਿਆ ਗਿਆ ਕਿ ਉਹਨਾਂ ਦੀ ਕਾਰਵਾਈ ਬਾਰੇ?
ਹਾਂਜੀ, ਇਹ ਇਨਵੈਸਟੀਗੇਸ਼ਨ ਚੱਲ ਰਹੀ ਆ। ਇਨਵੈਸਟੀਗੇਸ਼ਨ ਦੌਰਾਨ ਜਿਹਦੀ ਜਿਹਦੀ ਵੀ ਕਨਾਈਵੈਂਸ ਤੇ ਜਿਹਦੀ ਜਿਹਦੀ ਵੀ ਨੌਲੇਜ ਹੋਵੇਗਾ ਵੀ ਜਾਅਲੀ ਲਾਇਸੈਂਸ ਬਣਦੇ ਨੇ ਜਾਂ ਕੋਈ ਉਹਨਾਂ ਦੇ ਮਦਦਗਾਰ ਹੋਣਗੇ ਕਿਸੇ ਤਰੀਕੇ ਨਾਲ, ਉਹ ਸਾਰਿਆਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।
ਸਰ, ਬੰਦੇ ਕਿੱਥੋਂ ਦੇ ਰਹਿਣ ਵਾਲੇ ਆ ਜਿਹੜੇ ਹੈਗੇ ਨੇ?
ਇਹ 6 ਬੰਦੇ ਅੰਮ੍ਰਿਤਸਰ ਦੇ ਰਹਿਣ ਵਾਲੇ ਆ ਜੀ। ਇਹਨਾਂ 'ਚ ਅਭੇ ਸਿੰਘ ਆ, ਮਨਪ੍ਰੀਤ ਆ, ਕਮਰਦੀਪ ਆ, ਰੋਹਿਤ ਆ, ਹਰਵਿੰਦਰ, ਬਬਲੂ। ਇਹ 6 ਬੰਦੇ ਜਿਹੜੇ ਲਾਇਸੈਂਸ ਹੋਲਡਰਸ ਨੇ, ਜਿਨ੍ਹਾਂ ਨੇ ਉੱਥੇ ਆਪਣੇ ਜਾਅਲੀ ਆਧਾਰ ਕਾਰਡ ਬਣਵਾ ਕੇ ਇਹ ਬਣਵਾਇਆ। ਇਹ ਅੰਦਾਜ਼ਨ 1 ਤੋਂ 1.5 ਲੱਖ ਰੁਪਇਆ ਇਹ ਉਹਨਾਂ ਨੂੰ ਦੇ ਕੇ ਸਾਰਾ ਜਾਅਲੀ ਕੰਮ ਕਰਦੇ ਸੀ।
ਇਹਨਾਂ ਦੇ ਖਿਲਾਫ ਪਹਿਲੇ ਵੀ ਕੇਸ ਹੈ ਇਹਨਾਂ ਦੇ ਉੱਪਰ?
ਇਹਨਾਂ ਦੇ ਪਹਿਲੇ ਐਜ਼ ਆਫ ਨਾਓ ਕੋਈ ਹੋਰ ਸਾਨੂੰ ਕੇਸ ਦੀ ਉਹ ਇਨਵੈਸਟੀਗੇਸ਼ਨ ਦੌਰਾਨ ਅਸੀਂ ਕਲੈਰਿਟੀ ਕਰਾਂਗੇ। ਹਾਲ ਦੀ ਘੜੀ ਐਜ਼ ਆਫ ਨਾਓ ਸਾਨੂੰ ਇਹਦੀ ਕੋਈ ਇਨਫੋਰਮੇਸ਼ਨ।
ਜਿਹੜੇ ਵੈਪਨ ਹੈ, ਇਹ ਕੀ ਨਾਮ ਹੈ, ਚੜੇ ਪਏ ਨੇ ਲਾਇਸੈਂਸ ਦੇ ਉੱਤੇ?
ਹਾਂਜੀ, ਵੈਪਨ ਲਾਇਸੈਂਸ ਤੇ ਚੜ੍ਹੇ ਨੇ। ਉਹ ਜਿਹੜੇ ਆਰਮਡ ਲਾਇਸੈਂਸਸ ਨੇ, ਜਿਨ੍ਹਾਂ ਨੇ ਉਹ ਡੀਲਰਸ ਨੇ, ਜਿਨ੍ਹਾਂ ਨੇ ਉਹ ਵੈਪਨ ਇਹਨਾਂ ਨੂੰ ਵੇਚੇ ਨੇ, ਉਹਨਾਂ ਦਾ ਅਸੀਂ ਇਨਵੈਸਟੀਗੇਸ਼ਨ 'ਚ ਰੋਲ ਵਿਚਾਰ ਕਰ ਰਹੇ ਹਾਂ। ਜੇ ਉਹਨਾਂ ਨੂੰ ਇਹ ਗੱਲ ਦੀ ਨੌਲੇਜ ਹੋਵੇਗੀ ਵੀ ਇਹ ਜਿਹੜੇ ਜਾਅਲੀ ਲਾਇਸੈਂਸਾਂ ਤੇ ਉਹਨਾਂ ਨੇ ਵੈਪਨ ਚੜ੍ਹਾਏ ਨੇ, ਤਾਂ ਬਣਦੀ ਉਹਨਾਂ ਦੇ ਖਿਲਾਫ ਵੀ ਕਾਰਵਾਈ ਕੀਤੀ ਜਾਵੇਗੀ।
ਇਹ ਅਗਰ ਚੜ੍ਹ ਹੀ ਗਏ, ਅਗਰ ਸਰਕਾਰੀ ਕਿਤਾਬਾਂ 'ਚ ਚੜ੍ਹ ਗਏ, ਤੇ ਫਿਰ ਨਕਲੀ ਕਿਵੇਂ ਹੋ ਗਏ?
ਸਰਕਾਰੀ ਕਿਤਾਬਾਂ 'ਚ ਨਹੀਂ ਚੜ੍ਹੇ, ਫੌਜ ਲਾਇਸੈਂਸ ਦੇ ਉੱਤੇ ਚੜ੍ਹ ਗਏ।
ਅੱਛਾ ਜੀ।
ਪਿਛਲੇ ਰਿਕਾਰਡ 'ਚ ਨਹੀਂ ਚੜ੍ਹੇ?
ਪਿਛਲੇ ਰਿਕਾਰਡ 'ਚ ਉੱਥੇ ਰਿਕਾਰਡ ਨਹੀਂ ਹੈਗਾ। ਇਹਨਾਂ ਨੇ ਫੌਜ ਲਾਇਸੈਂਸ ਉਹ ਕਿਉਂਕਿ ਉੱਥੋਂ ਉਹਨਾਂ ਦੇ ਬੰਦੇ ਇਨਵੋਲਵ ਸੀਗੇ, ਉਹ ਅਜਿਹਾ ਨੰਬਰ ਲਾ ਕੇ ਉਸ ਤਰ੍ਹਾਂ ਦੀ ਪਲੈਨਿੰਗ ਕਰਕੇ ਉਹ ਲੁੱਕਸ ਲਾਈਕ ਵੀ ਹਾਂ ਇਹ ਉਹੀ ਨੰਬਰ ਆ, ਉੱਥੋਂ ਜੈਨੂਅਨਲੀ ਇਸ਼ੂ ਹੋਇਆ ਵਾ, ਪਰ ਇਹ ਸਰਕਾਰੀ ਰਿਕਾਰਡ ਦਾ ਇਹਨਾਂ ਦੇ ਬੇਸ ਨਹੀਂ ਹੈਗਾ।
ਸਰ, ਇਹ ਵਰਤੇ ਵੀ ਗਏ ਨੇ, ਵਰਤੇ ਵੀ ਗਏ ਨੇ ਕਿਤੇ ਹਥਿਆਰ, ਕਿਤੇ ਵਾਰਦਾਤ ਵਿੱਚ ਵਰਤੇ ਗਏ?
ਐਜ਼ ਆਫ ਨਾਓ ਸਾਨੂੰ ਇਹਦੀ ਕੋਈ ਡਿਟੇਲ ਨਹੀਂ ਹੈ ਵੀ ਇਹ ਵਰਤੇ ਗਏ ਨੇ।
ਤਾਂ ਸਰ, ਜੋ UID number ਹੁੰਦਾ ਇਹਨਾਂ ਦਾ, ਉਹ ਸਾਰਾ ਫਰਜ਼ੀ ਹੈ ਇਹਦਾ?
ਹਾਂਜੀ, ਸਾਰੇ ਨੰਬਰ ਫਰਜ਼ੀ ਨੇ।
ਨਹੀਂ, ਪਹਿਲੇ ਆਧਾਰ ਕਾਰਡ ਨਕਲੀ ਬਣਦਾ ਸੀ, ਫਿਰ ਉਸ ਤੋਂ ਬਾਅਦ ਅੱਗੇ
ਹਾਂਜੀ, ਆਧਾਰ ਕਾਰਡ ਇਹਨਾਂ ਨੇ ਤਰਨ ਤਾਰਨ ਦੇ ਹੀ ਆਧਾਰ ਕਾਰਡ ਸਾਰੇ ਬੰਦਿਆਂ ਨੇ ਬਣਾਏ ਨੇ ਆਪਣੇ। ਉਸ ਆਧਾਰ ਕਾਰਡ ਤੋਂ ਬਾਅਦ ਜੋ ਵੀ ਉਹਦੀ ਡਾਕੂਮੈਂਟ ਰਿਕੁਆਇਰਮੈਂਟ ਹੈਗੀ ਸੀ, ਉੱਥੋਂ ਉਹ ਲਾ ਕੇ ਉਹਦਾ ਜਿਹੜਾ ਲਾਇਸੈਂਸ ਤਿਆਰ ਕਰਦੇ, ਕਿਉਂਕਿ ਉਹ ਉਹਨਾਂ ਦੇ ਵਿਚਲੇ ਹੀ ਬੰਦੇ ਨੇ ਨਾ, they are involved, daily ਇਹ ਕੰਮ ਕਰਦੇ ਨੇ। ਉਹਨਾਂ ਨੇ ਦੇਖ ਕੇ ਵੀ ਆਹ ਨੰਬਰ ਲਾਉਣਾ, ਆਹ ਨੰਬਰ ਲਾਉਣਾ, ਉਸ ਟਾਈਪ ਦਾ ਬਿਲਕੁਲ ਸਾਰਾ ਪੈਟਰਨ ਉਹ ਤਿਆਰ ਕਰਕੇ ਜਾਅਲੀ ਲਾਇਸੈਂਸ ਬਣਾਉਂਦੇ।
ਲਾਇਸੈਂਸ ਫੇਕ ਹੋਇਆ ਕਿ ਕੋਈ ਇਨਕੁਆਇਰੀ ਨਹੀਂ ਹੋਈ, ਕੋਈ ਕੁਝ ਨਹੀਂ ਹੋਇਆ?
ਹਾਂਜੀ। ਯੈਸ, ਕੋਈ ਇਨਕੁਆਇਰੀ ਨਹੀਂ। ਇਨਕੁਆਇਰੀ ਤੋਂ ਬਾਅਦ ਮਤਲਬ ਜਿਹੜਾ ਬਾਅਦ ਦਾ ਪ੍ਰੋਸੈਸ ਹੁੰਦਾ, ਦਫ਼ਤਰੀ ਪ੍ਰੋਸੈਸ ਹੁੰਦਾ ਜਿਹੜਾ ਤਿਆਰ ਕਰਕੇ ਦੇਣ ਦਾ, ਉੱਥੋਂ ਸ਼ੁਰੂ ਹੋਇਆ ਕੰਮ।
ਤੇ ਸਾਹਿਬ, ਡੀਸੀ ਆਫਿਸ ਬੰਦਿਆਂ ਦੀ ਜਿਹੜੀ ਇੰਨੀ ਤਗੜੀ ਅਣਗਹਿਲੀ ਆ, ਮਿਲੇ ਹੋਏ ਨੇ, ਤੇ ਕੀ ਕ੍ਰਿਮੀਨਲ ਨੂੰ ਬੜ੍ਹਾਵਾ ਤੇ ਮਿਲੇਗਾ?
ਜੋ ਵੀ ਜਿਹਦੀ ਕੋਈ ਨੈਗਲੀਜੈਂਸ ਹੋਊਗੀ, ਉਹਦੇ ਖਿਲਾਫ ਡਿਪਾਰਟਮੈਂਟਲ ਕਾਰਵਾਈ ਹੋਊਗੀ। ਜਿਹਦੀ ਕੋਈ ਕ੍ਰਿਮੀਨਲ ਨੌਲੇਜ ਹੋਊਗੀ, ਉਹਦੇ ਖਿਲਾਫ ਕ੍ਰਿਮੀਨਲ ਕਾਰਵਾਈ ਹੋਊਗੀ। ਤੇ ਅਜਿਹਾ ਕੰਮ ਕਰਨਾ ਹੈ ਅਨਫੋਰਚੂਨੇਟ ਆ ਤੇ ਡੈਫੀਨੇਟਲੀ ਜੇ ਮਾੜੇ ਬੰਦੇ ਕੋਲ ਲਾਇਸੈਂਸ ਲੈਂਦੇ ਨੇ, ਕੱਲ੍ਹ ਨੂੰ ਕ੍ਰਾਈਮ ਕਰ ਸਕਦੇ ਨੇ, ਇੱਦਾਂ ਦਾ ਬੜ੍ਹਾਵਾ ਤਾਂ ਹੋ ਹੀ ਜਾਂਦਾ ਵਾ। ਉਹਨੂੰ ਅਸੀਂ ਆਪਣੇ ਤਰੀਕੇ ਨਾਲ ਕਾਨੂੰਨ ਮੁਤਾਬਕ ਜੋ ਕਾਰਵਾਈ ਬਣਦੀ ਉਹ ਕਰਾਂਗੇ।
ਸਰ, ਜਿੱਦਾਂ ਗਨ ਹਾਊਸ ਵਾਲੇ ਜਿੱਦਾਂ ਸੇਲ ਕਰਦੇ ਆ ਗਨ, ਤੇ ਕੀ ਇਹ ਰਿਕਾਰਡ ਡੀਸੀ ਦਫ਼ਤਰ ਨਹੀਂ ਜਾਂਦਾ ਇਹਨਾਂ ਕੋਲ ਕਿ ਹਾਂ ਵੀ ਇਹ ਆਨਲਾਈਨ ਇਹਨਾਂ ਚੜ੍ਹੇ ਆ ਕਿ ਨਹੀਂ ਚੜ੍ਹੇ ਆ ਲਾਇਸੈਂਸ?
ਉਹ ਸਾਰਾ ਹੁੰਦਾ ਸੀ ਇਨਵੈਸਟੀਗੇਸ਼ਨ ਦੌਰਾਨ ਵੈਰੀਫਾਈ ਕਰਕੇ, ਜਿਹਦਾ ਵੀ ਜੋ ਉਸ ਤਰ੍ਹਾਂ ਦਾ ਰੋਲ ਹੋਇਆ, ਅਸੀਂ ਉਹਨੂੰ ਉਸ ਤਰੀਕੇ ਨਾਲ ਕਾਨੂੰਨੀ ਕਾਰਵਾਈ ਅਮਲ 'ਚ ਲਿਆਵਾਂਗੇ।
ਮੈਨੇਜਰ ਸਰ, ਸੇਵਾ ਕੇਂਦਰ ਦਾ ਮੈਨੇਜਰ?
ਡਿਸਟ੍ਰਿਕਟ ਮੈਨੇਜਰ ਹੀ ਸੂਰਜ ਭੰਡਾਰੀ।
ਸੂਰਜ ਭੰਡਾਰੀ।
ਤੇ ਸਰ, ਇਹਦੇ ਵਿੱਚ ਜਿੱਦਾਂ ਡੀਸੀ ਦਫ਼ਤਰ ਦਾ ਕੋਈ ਤੇ ਕਿਸੇ ਕਰਮੀ ਦਾ ਕੋਈ ਰੋਲ ਤਾਂ ਨਹੀਂ ਹੈਗਾ ਇਹਦੇ ਵਿੱਚ, ਸੇਵਾ ਕੇਂਦਰ ਦੇ ਜਿਹੜਾ
ਸੇਵਾ ਕੇਂਦਰ ਬੇਸਿਕਲੀ ਡੀਸੀ ਆਫਿਸ ਨੇ ਕੰਟਰੈਕਟ ਤੇ ਦਿੱਤਾ ਜਾਂਦਾ। ਇਹ ਇਨਵੈਸਟੀਗੇਸ਼ਨ ਦੌਰਾਨ ਤੁਹਾਨੂੰ ਵਾਰ-ਵਾਰ ਕਹਿ ਰਹੇ ਹਾਂ ਵੀ ਇਨਵੈਸਟੀਗੇਸ਼ਨ ਦੌਰਾਨ ਜੇ ਕੋਈ ਉੱਦਾਂ ਦੀ ਗੱਲ ਜਿਹਦੀ ਵੀ ਸਾਹਮਣੇ ਆਊਗੀ, ਅਸੀਂ ਬਣਦੀ ਕਾਨੂੰਨੀ ਕਾਰਵਾਈ ਅਮਲ
ਸਰ, ਇਹ ਜਿਹੜੇ 6 ਬੰਦੇ ਕਰਦੇ ਕੀ ਨੇ, ਇਹਨਾਂ ਦਾ ਪੇਸ਼ਾ ਕੀ ਹੈ?
ਗੈਂਬਲਿੰਗ, ਲੜਾਈ ਝਗੜੇ ਦੇ ਵਿੱਚ।
ਇਹ ਇਹ ਥੋੜ੍ਹੇ ਥੋੜ੍ਹੇ ਛੋਟੇ ਛੋਟੇ ਕ੍ਰਾਈਮ, ਗੈਂਬਲਿੰਗ ਹੋ ਗਿਆ, ਲੜਾਈ ਝਗੜੇ ਹੋ ਗਏ, ਉੱਦਾਂ ਦੇ ਸਾਰੇ ਕ੍ਰਾਈਮ 'ਚ ਇਨਵੋਲਵ ਨੇ। ਤਾਂ ਹੀ they are crazy for weapons, ਵੀ ਕਿਸੇ ਵੀ ਤਰੀਕੇ ਨਾਲ ਇਹਨਾਂ ਕੋਲ ਵੈਪਨ ਹੋਵੇ, ਵੈਪਨ ਰੱਖਣ ਤੇ ਦੇਖਣ ਨੂੰ ਵੀ ਜੈਨੂਅਨ ਲੱਗੇ ਤੇ ਲਾਇਸੈਂਸ ਤੇ ਵੀ ਚੜ੍ਹਿਆ ਹੋਵੇ। ਇਹ ਥੋੜ੍ਹੇ ਮੋਟੀਆਂ ਆਪਦੀਆਂ ਲੜਾਈਆਂ ਝਗੜੇ ਜਾਂ ਇੱਦਾਂ ਦੇ ਛੋਟੀ ਮੋਟੀ ਜਿਹੜੀ ਬਦਮਾਸ਼ੀ ਆ, ਉਹ ਸਾਈਬ ਕਰਨ ਵਾਲੇ ਬੰਦੇ।
ਵੈਪਨ ਦੇ ਸਿਰ ਤੇ ਬਦਮਾਸ਼ੀ ਕਰਦੇ ਸੀ, ਛੋਟੇ ਮੋਟੇ ਕ੍ਰਾਈਮ ਕਰਦੇ ਸੀ ਨਾਲ।
ਡੈਫੀਨੇਟਲੀ ਵੈਸੇ ਵੀ ਕਰਦੇ ਹੋਣਗੇ। ਵੈਪਨ ਦੇ ਨਾਲ ਇੱਕ ਤਰ੍ਹਾਂ ਦੀ ਸਪੋਰਟ ਹੋਰ ਹੋ ਜਾਂਦੀ ਹੈ, ਮੋਰਲ ਸਪੋਰਟ ਹੋ ਜਾਂਦੀ ਹੈ, ਮੇਰੇ ਕੋਲ ਵੈਪਨ ਹੈਗਾ, ਕੋਈ ਚੈੱਕ ਨਹੀਂ ਕਰ ਪਾਊਗਾ, ਲਾਇਸੈਂਸ ਵੀ ਹੈਗਾ।
ਤੇ ਸਰ, ਇਹਨਾਂ ਦੇ ਏਜ ਕੀ ਹੈ ਇਹਨਾਂ ਦੇ?
ਇਹ 32, 30, 32, 35, ਇੱਕ 25 26 ਸਾਲ ਦਾ, ਨਾਰਮਲੀ 30 ਤੋਂ 35 ਸਾਲ ਦੀ ਉਮਰ ਦੇ ਬੰਦੇ। ਠੀਕ ਹੈ ਜੀ, thank you.
Okay.